ਸਿੱਧੂ ਮੂਸੇਵਾਲਾ, ਜਿਸ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਜਿਹੜਾ ਜਾਣਿਆ ਜਾਂਦਾ, ਜਿਹਦੇ ਕਰਕੇ ਭਾਰਤ ਦੀ ਮਿਊਜ਼ਿਕ ਇੰਡਸਟਰੀ ਦਾ, ਪੰਜਾਬ ਦੀ ਮਿਊਜ਼ਿਕ ਇੰਡਸਟਰੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਗਿਆ, ਉਸ ਮੂਸੇਵਾਲੇ ਦੇ ਜਿਹੜਾ ਕਤਲ ਦੀ ਜਿਹੜੀ ਆ, ਇੱਕ ਤਾਂ ਉਹਦੇ ਕਤਲ ਨੂੰ ਲੈ ਕੇ ਕਿ ਕਿਹਨੇ ਉਹਦਾ ਕਤਲ ਕਰਵਾਇਆ ਜਾਂ ਜਿਹੜਾ ਕੌਣ ਇਹਦੇ ਪਿੱਛੇ ਸੀਗਾ, ਇਹਨੂੰ ਲੈ ਕੇ ਪਰਿਵਾਰ ਲਗਾਤਾਰ ਸਵਾਲ ਉਠਾ ਰਿਹਾ। ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਨੇ ਟੀਵੀ ਇੰਟਰਵਿਊਜ਼ ਦੇ ਵਿੱਚ ਆ ਕੇ ਹਿੱਕ ਥਾਪੜ ਕੇ ਕਿਹਾ ਕਿ ਅਸੀਂ ਇਹ ਸਾਰਾ ਕੁਝ ਕੀਤਾ, ਤੇ ਉਹਨੂੰ ਲੈ ਕੇ ਵੀ ਲਗਾਤਾਰ ਜਿਹੜੇ ਸਵਾਲ ਬਣੇ ਹੋਏ ਸੀਗੇ ਕਿ ਉਹਨਾਂ ਦੀ ਇੰਟਰਵਿਊ ਜਿਹੜੀ ਆ ਉਹ ਹੋਈ ਕਿੱਥੋਂ ਆ। ਇਹ ਜਿਹੜਾ ਹੁਣ ਪੰਜਾਬ ਸਰਕਾਰ ਕਿਸ ਤਰੀਕੇ ਨਾਲ ਕੰਮ ਕਰਦੀ ਆ, ਇਸ ਤਰੀਕੇ ਨਾਲ ਜਿਹੜਾ ਪ੍ਰਭਾਵਿਤ ਕਰਨਗੇ bhagwant mann ਸਾਹਿਬ ਹੋਣੀ ਜਾਂ aam adami party. ਦੇਖੋ, ਪਹਿਲਾਂ ਇਹਨਾਂ ਨੇ, ਤੁਹਾਨੂੰ ਯਾਦ ਹੋਣਾ, bhagwant mann ਸਾਹਿਬ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਵਾਰ ਕਿਹਾ ਸੀਗਾ ਕਿ ਗੋਲਡੀ ਬਰਾੜ ਨੂੰ ਅਸੀਂ ਫੜ ਲਿਆ ਆ, ਤੇ ਬਾਅਦ ਵਿੱਚ ਬਰਾੜ ਹੋਣੀ ਫਿਰ ਆ ਕੇ ਜਿਹੜਾ ਪਤਾ ਲੱਗਾ ਕਿ ਉਹ ਇੰਟਰਵਿਊਜ਼ ਵਗੈਰਾ ਦੇ ਰਹੇ ਨੇ ਕਿ ਮੈਂ ਤਾਂ ਭਾਈ ਬਾਹਰ ਬੈਠਾ, ਇਹਨਾਂ ਨੇ ਪਤਾ ਨਹੀਂ ਕਿਹਨੂੰ ਫੜ ਲਿਆ। ਸੋ ਉਹ ਇੱਕ ਤੁਹਾਡੀ ਰਿਟ ਨੂੰ ਚੈਲੰਜ ਕਰਦੀ ਹੋਈ ਗੱਲ ਸੀਗੀ ਤੇ ਉਸ ਤੋਂ ਬਾਅਦ ਹਜੇ ਤੱਕ ਵੀ ਉਹਦੀ ਗ੍ਰਿਫਤਾਰੀ ਨਹੀਂ ਉਸ ਤਰੀਕੇ ਨਾਲ ਹੋ ਸਕੀ। ਤੇ ਇਹਦੇ ਨਾਲ ਹੀ ਜੇਕਰ ਆਪਾਂ ਦੇਖੀਏ, ਲਾਰੈਂਸ ਬਿਸ਼ਨੋਈ ਜਦੋਂ ਉਹਨਾਂ ਦੀ ਜਿਹੜੀਆਂ ਦੋ ਇੰਟਰਵਿਊਜ਼ ਹੋਈਆਂ ਸੀਗੀਆਂ, ਉਹ ਉਹਨਾਂ ਦੀ ਜਿਹੜਾ ਪਹਿਲੀ ਇੰਟਰਵਿਊ ਤੋਂ ਬਾਅਦ ਸਾਡੇ ਜਿਹੜੇ ਉਸ ਸਮੇਂ ਦੇ ਜਿਹੜੇ ਆ ਸੀਗੇ ਡੀਜੀਪੀ, ਜਿਹੜੇ ਕਾਰਜਕਾਰੀ ਡੀਜੀਪੀ, ਉਹਨਾਂ ਨੇ ਆ ਕੇ ਕਿਹਾ ਸੀਗਾ ਕਿ ਪੰਜਾਬ ਦੀ ਹਦੂਦ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ, ਤੇ ਉਹਨਾਂ ਨੇ ਕੱਪੜਿਆਂ ਦਾ ਜਾਂ ਇਸ ਤਰੀਕੇ ਦੀਆਂ ਗੱਲਾਂ ਦਾ ਜ਼ਿਕਰ ਕੀਤਾ ਸੀਗਾ, ਤੇ ਉਸ ਤੋਂ ਬਾਅਦ ਉਸੇ ਤਰੀਕੇ ਦੇ ਕੱਪੜੇ ਜਾਂ ਹੁਲੀਏ ਦੇ ਵਿੱਚ ਉਹਨਾਂ ਨੇ ਆ ਕੇ ਦੂਸਰੀ ਇੰਟਰਵਿਊ ਕੀਤੀ। ਹੁਣ ਇਹਦੀ ਗੱਲ ਆਪਾਂ ਕਿਉਂ ਕਰ ਰਹੇ ਹਾਂ? ਕਿਉਂਕਿ ਬੀਤੇ ਰੋਜ਼ ਜਿਹੜਾ ਸਪੈਸ਼ਲ ਇਨਵੈਸਟੀਗੇਸ਼ਨ ਟੀਮ SIT ਨੇ, ਜਿਹੜੀ ਕਿ ਪੰਜਾਬ ਪੁਲਿਸ ਦੀ SIT ਆ, ਇਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈਕੋਰਟ ਨੂੰ ਦੱਸਿਆ ਕਿ ਜਿਹੜੀਆਂ ਦੋ ਟੀਵੀ ਇੰਟਰਵਿਊਜ਼ ਜੇਲਡ ਗੈਂਗਸਟਰ ਲਾਰੈਂਸ ਬਿਸ਼ਨੋਈ ਦੀਆਂ ਹੋਈਆਂ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਪੰਜਾਬ ਦੀਆਂ ਬਾਉਂਡਰੀਜ਼ ਦੇ ਅੰਦਰ ਹੋਈ ਆ, ਮਤਲਬ ਕਿ ਇੱਕ ਇੰਟਰਵਿਊ ਦੇ ਬਾਬਤ ਉਹਨਾਂ ਨੇ ਕਲੀਅਰ ਕਰਤਾ ਕਿ ਉਹ ਪੰਜਾਬ ਦੇ ਵਿੱਚ ਹੋਈ ਆ। ਇੰਡੀਆ ਟੁਡੇ ਦੀ ਜਿਹੜੀ ਰਿਪੋਰਟ ਹੈ ਉਹ ਦੱਸ ਰਹੀ ਹੈ ਕਿ SIT ਜਿਹੜੀ ਆ, ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਵੀ ਜਿਹੜੀਆਂ ਇਹਨਾਂ ਨੇ ਲਾਰੈਂਸ ਬਿਸ਼ਨੋਈ ਨੇ ਟੂ ਜਿਹੜੀਆਂ ਇੰਟਰਵਿਊਜ਼ ਦਿੱਤੀਆਂ ਸੀਗੀਆਂ ਪ੍ਰਾਈਵੇਟ ਟੀਵੀ ਚੈਨਲਸ ਨੂੰ, ਇਹ ਆਬਵੀਅਸਲੀ ਪਟਿਆਲ ਸਾਹਿਬ ਨੇ ਜਿਹੜਾ ABP ਦੇ ਲਈ ਇਹ ਇੰਟਰਵਿਊ ਕੀਤੀ ਸੀਗੀ, ਤੇ ਉਹਨਾਂ ਨੇ ਜਿਹੜੀ ਆਪਣੀ ਸ਼ੁਰੂਆਤੀ ਰਿਪੋਰਟ ਆ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਸੀਗੀ, ਉਹ ਉਦੋਂ ਹੋਈ ਸੀਗੀ ਜਦੋਂ he was lodged in Punjab's Bathinda jail, ਕਿ ਜਦੋਂ ਪੰਜਾਬ ਦੀ ਬਠਿੰਡਾ ਜੇਲ੍ਹ ਦੇ ਵਿੱਚ ਸੀਗਾ। ਸੋ ਇਹ ਸੀਲਡ ਐਨਵਲਪ ਦੇ ਵਿੱਚ ਬੀਤੇ ਰੋਜ਼ ਜਿਹੜਾ ਆ ਰਿਪੋਰਟ ਆ ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਦੇ ਦਿੱਤੀ ਗਈ। ਸੋ ਪ੍ਰੋਸੀਡਿੰਗ ਦੇ ਦੌਰਾਨ SIT ਨੇ ਹੋਰ ਟਾਈਮ ਵੀ ਮੰਗਿਆ ਕਿ ਉਹ ਚਾਹੁੰਦੇ ਨੇ ਕਿ ਉਹ ਜਿਹੜਾ ਦੂਸਰੀ ਇੰਟਰਵਿਊ ਦੇ ਬਾਬਤ ਵੀ ਜਿਹੜੀ ਉਹਨਾਂ ਦੀ ਜਾਂਚ ਚੱਲ ਰਹੀ ਆ ਤੇ ਉਹਦੇ ਬਾਬਤ ਉਹ ਪ੍ਰੋਪਰ ਜਿਹੜੀ ਇਨਕੁਆਇਰੀ ਕਰ ਸਕਣ। ਇਹ ਜਿਹੜੀ ਆ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ, ਇਹ ਪਿਛਲੇ ਸਾਲ ਜਿਹੜੀ ਆ ਅਦਾਲਤ ਦੇ ਵੱਲੋਂ ਬਣਾਈ ਗਈ ਸੀਗੀ ਤਾਂ ਕਿ ਇਹ ਜਿਹੜੇ ਆ ਕਿ ਜਦੋਂ ਇੰਟਰਵਿਊਜ਼ ਹੋਈਆਂ ਉਦੋਂ ਸਰਕਮਸਟੈਂਸਸ ਜਿਹੜੇ ਆ, ਹਾਲਾਤ ਕਿਸ ਤਰੀਕੇ ਦੇ ਸੀਗੇ, ਉਹਨਾਂ ਨੂੰ ਥੋਰੋਲੀ ਜਿਹੜਾ ਇਨਵੈਸਟੀਗੇਟ ਕੀਤਾ ਜਾ ਸਕੇ। ਸੋ ਇਸ ਦੇ ਉੱਤੇ ਬੋਲਦਿਆਂ ਸੀਨੀਅਰ ਐਡਵੋਕੇਟ ਦੀਪਕ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜੀ ਇੰਟਰਵਿਊ ਆ ਉਹ ਪੰਜਾਬ ਦੇ ਵਿੱਚੋਂ ਹੋਈ ਆ, ਜਦ ਕਿ ਜਦੋਂ ਪੰਜਾਬ ਦੇ ਡੀਜੀਪੀ ਨੂੰ ਇਸ ਬਾਬਤ ਪੁੱਛਿਆ ਗਿਆ ਸੀਗਾ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇਹ ਇੰਟਰਵਿਊ ਜਿਹੜੀ ਆ ਇਹ ਗੈਰ ਕਾਨੂੰਨਨ ਆ, ਪਰ ਉਹ ਇਸ ਤੇ ਐਕਸ਼ਨ ਇਸ ਕਰਕੇ ਨਹੀਂ ਲੈ ਸਕਦੇ ਕਿਉਂਕਿ ਇੰਟਰਵਿਊ ਜਿਹੜੀ ਪੰਜਾਬ ਦੇ ਵਿੱਚ ਨਹੀਂ ਹੋਈ। ਤੇ ਹੁਣ ਜਿਹੜਾ ਪੰਜਾਬ ਦੇ ਡੀਜੀ ਹਿਊਮਨ ਰਾਈਟਸ ਪ੍ਰਬੋਧ ਕੁਮਾਰ ਆ, ਇਹ ਜਿਹੜਾ ਦੀਪਕ ਹੁਣੀ ਕਹਿ ਰਹੇ ਨੇ ਕਿ ਹੁਣ ਜਿਹੜਾ ਪੰਜਾਬ ਦੇ ਡੀਜੀ ਹਿਊਮਨ ਰਾਈਟਸ ਪ੍ਰਬੋਧ ਕੁਮਾਰ ਆ, ਉਹਨਾਂ ਨੇ ਕਿਹਾ ਕਿ ਪਹਿਲੀ ਇੰਟਰਵਿਊ ਜਿਹੜੀ ਆ ਇਹ ਜਿਹੜੀ ਪੰਜਾਬ ਦੇ ਵਿੱਚ ਹੋਈ ਸੀਗੀ। ਕਿ ਹੁਣ ਇਹਨਾਂ ਨੇ ਕਿਹਾ ਕਿ ਪੰਜਾਬ ਗਵਰਨਮੈਂਟ ਤੇ ਪੰਜਾਬ ਪੁਲਿਸ ਦੇ ਜਿਹੜੇ ਆ ਇਹ ਕਲੇਮਸ ਆ, ਇਹ ਇੱਕ ਦੂਜੇ ਨੂੰ ਕੰਟਰਾਡਿਕਟ ਕਰ ਰਹੇ ਨੇ। ਤੇ ਆਬਵੀਅਸਲੀ ਜਿਹੜਾ ਇਹਨਾਂ ਨੇ ਕਿਹਾ ਕਿ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਉਹ ਇਸ ਗੱਲ ਤੋਂ ਨਿਰਾਸ਼ ਨੇ ਕਿ ਉਹਨਾਂ ਦੇ ਨਾਲ ਝੂਠ ਬੋਲਿਆ ਗਿਆ। ਸੋ ਇਹ ਜਿਹੜੀਆਂ ਟੂ ਬੈਕ ਟੂ ਬੈਕ ਜਿਹੜੀਆਂ ਇੰਟਰਵਿਊਜ਼ ਆ, ਇਸ ਰਿਪੋਰਟ ਦੇ ਮੁਤਾਬਕ ਉਹ 14 ਮਾਰਚ ਤੇ 17 ਮਾਰਚ 2023 ਨੂੰ ਜਿਹੜੀਆਂ ਕੀਤੀਆਂ ਗਈਆਂ ਸੀਗੀਆਂ। ਸੋ ਇਹ ਜਿਹੜਾ ਜੀ ਹੁਣ ਇਹਦੀ ਜਿਹੜੀ ਇਸ ਸਾਰੇ ਕਾਰਵਾਈ ਦੀ ਅਗਲੀ ਜਿਹੜੀ ਡੇਟ ਆ ਉਹ 7 ਅਗਸਤ ਨੂੰ ਪਾ ਦਿੱਤੀ ਗਈ ਆ। ਸੋ ਪੰਜਾਬ ਗਵਰਨਮੈਂਟ ਇਹਦੇ ਉੱਤੇ ਕੀ ਕਹਿੰਦੀ ਆ ਜਾਂ ਉਹ ਇਸ ਨੂੰ ਕਿਵੇਂ, ਜਿਵੇਂ ਪਹਿਲਾਂ ਤੁਹਾਡੇ ਨਾਲ ਗੋਲਡੀ ਬਰਾੜ ਵਾਲੀ ਗੱਲ ਵੀ ਕੀਤੀ ਆ ਕਿ ਇਹਨਾਂ ਦੀ ਜਿਹੜੀ ਆ ਕਿਸ ਤਰੀਕੇ ਨਾਲ ਗਵਰਨਮੈਂਟ ਕੰਮ ਕਰ ਰਹੀ ਆ, ਇਹਦੇ ਤੇ ਕਾਫੀ ਜ਼ਿਆਦਾ ਸਵਾਲ ਜਿਹੜੇ ਖੜੇ ਹੁੰਦੇ ਨੇ। ਆਬਵੀਅਸਲੀ ਮੂਸੇਵਾਲਾ ਜਿਹੜਾ ਇੱਕ ਐਸਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿਹਨੇ ਪੰਜਾਬ ਦਾ, ਨਾ ਸਿਰਫ ਪੰਜਾਬ ਦਾ ਬਲਕਿ ਭਾਰਤ ਦਾ, ਪੰਜਾਬ ਦੀ ਮਿਊਜ਼ਿਕ ਇੰਡਸਟਰੀ ਦਾ ਜਿਹੜਾ ਨਾਮ ਆ ਪੂਰੀ ਦੁਨੀਆ ਤੇ ਪਹੁੰਚਾਇਆ। ਇੱਥੇ ਮੈਨੂੰ ਯਾਦ ਹੈ ਕਿ ਜਦੋਂ ਉਹਨਾਂ ਦਾ ਕਤਲ ਹੋਇਆ ਉਦੋਂ ਤਾਂ ਪੂਰੇ ਵਿਸ਼ਵ ਦੇ ਵਿੱਚ ਖਬਰਾਂ ਸ਼ਾਇਆ ਹੋਈਆਂ। ਸਿਰਫ ਇਹ ਨਹੀਂ ਕਿ ਜਿਹੜੇ ਅੰਤਰਰਾਸ਼ਟਰੀ ਪੱਧਰ ਤੇ ਜਿਹੜੇ ਪੰਜਾਬੀ ਨੂੰ ਰਿਪੋਰਟ ਕਰਦੇ ਨੇ ਜਾਂ ਇੰਡੀਆ ਨੂੰ ਰਿਪੋਰਟ ਕਰਦੇ ਨੇ ਉਹਨਾਂ ਨੇ ਖਬਰਾਂ ਕੀਤੀਆਂ, ਸਕਾਈ ਨਿਊਜ਼ ਵਰਗਿਆਂ ਨੇ ਜਿਹੜੇ ਵੱਡੇ ਦੁਨੀਆ ਦੇ ਚੈਨਲਸ ਨੇ ਉਹਨਾਂ ਨੇ ਸਾਰਿਆਂ ਨੇ ਜਿਹੜਾ ਮੂਸੇਵਾਲੇ ਦੀ ਖਬਰ ਜਿਹੜੀ ਆ ਉਸ ਸਮੇਂ ਕੀਤੀ ਸੀਗੀ ਕਿ ਕਿਸ ਤਰੀਕੇ ਨਾਲ ਪੰਜਾਬ ਦਾ ਇੱਕ ਜਿਹੜਾ ਸਿੰਗਰ ਆ ਜਿਹਦੀ ਮੌਤ ਹੋਈ ਆ। ਸੋ ਖੈਰ ਇਸ ਤੋਂ ਬਾਅਦ ਜੇਕਰ ਆਪਾਂ ਪੰਜਾਬ ਦੇ ਇੱਕ ਹੋਰ ਗੱਭਰੂ ਤੇ ਆਈਏ, shubhkaran singh. ਸੋ ABP ਸਾਂਝਾ ਇਹ ਰਿਪੋਰਟ ਕਰ ਰਿਹਾ ਕਿ ਕਿਸਾਨਾਂ ਦੇ ਪ੍ਰਦਰਸ਼ਨ ਦੌਰਾਨ ਨੌਜਵਾਨ ਕਿਸਾਨ shubhkaran singh ਦੀ ਮੌਤ ਦੇ ਮਾਮਲੇ ਦੇ ਵਿੱਚ ਬੀਤੇ ਦਿਨ ਪੰਜਾਬ ਹਰਿਆਣਾ ਹਾਈਕੋਰਟ ਨੇ ਵੱਡਾ ਫੈਸਲਾ ਲਿਆ। ਇਹ ਹਾਈ ਕੋਰਟ ਦੀ ਸੁਣਵਾਈ ਦੇ ਦੌਰਾਨ ਅਦਾਲਤ ਨੇ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੀ ਰਿਪੋਰਟ ਨੂੰ ਦੇਖਦੇ ਹੋਏ ਕਿਹਾ ਕਿ ਪੁਲਿਸ ਨੇ ਗੋਲੀ ਨਹੀਂ ਚਲਾਈ, ਜਿਸ ਤੇ ਹਾਈ ਕੋਰਟ ਨੇ ਕਿਹਾ ਕਿ ਮੌਤ ਦਾ ਕਾਰਨ ਗੋਲੀ ਚੱਲਣਾ ਹੈ। ਅਦਾਲਤ ਨੇ ਕਿਹਾ ਕਿ ਪੁਲਿਸ ਸ਼ਾਟਗਨ ਦੀ ਵਰਤੋਂ ਨਹੀਂ ਕਰਦੀ, ਇਸ ਲਈ ਅਜਿਹਾ ਲੱਗਦਾ ਹੈ ਕਿ ਸ਼ਾਟਗਨ ਦੀ ਵਰਤੋਂ ਜਿਹੜੀ ਕਿਸਾਨਾਂ ਨੇ ਖੁਦ ਕੀਤੀ ਸੀ। ਅਦਾਲਤ ਨੇ ਇੱਕ ਸੀਨੀਅਰ IPS ਅਧਿਕਾਰੀ ਨੂੰ ਵੀ ਨਾਮਜ਼ਦ ਕਰਕੇ ਜਾਂਚ ਦੇ ਹੁਕਮ ਦੇ ਦਿੱਤੇ ਨੇ। ਸੋ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਮੁੱਖ ਮੰਤਰੀ bhagwant mann ਨੇ ਇਹ ਜਿਹੜਾ ਆਪਣਾ ਨੌਜਵਾਨ ਆ ਖਨੌਰੀ ਬਾਰਡਰ ਤੇ ਜਿਹੜਾ shubhkaran singh ਜਿਹਦੀ ਉੱਥੇ ਸ਼ਹਾਦਤ ਹੋਈ ਸੀਗੀ, ਇਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਵੀ ਦਿੱਤਾ। ਨਾਲ ਦੀ ਨਾਲ ਉਹਨਾਂ ਦੀ ਭੈਣ ਗੁਰਪ੍ਰੀਤ ਕੌਰ ਨੂੰ ਪੰਜਾਬ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਸੰਬੰਧੀ ਨਿਯੁਕਤੀ ਪੱਤਰ ਵੀ ਦਿੱਤਾ। ਸੋ ਇਹ ਜਿਹੜਾ ਜੀ ਮੁੱਖ ਮੰਤਰੀ ਸਾਹਿਬ ਵੱਲੋਂ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਦੇ ਲਈ ਵਿਧਾਨ ਸਭਾ ਇਜਲਾਸ ਦੌਰਾਨ ਮਤਾ ਲਿਆਉਣ ਦਾ ਵਾਅਦਾ ਵੀ ਕੀਤਾ ਗਿਆ ਸੀਗਾ। ਜਿੱਥੇ ਇਹ ਅੰਦੋਲਨ ਚੱਲ ਰਿਹਾ ਉਹਦੇ ਨਾਲ ਸੰਬੰਧਿਤ ਇੱਕ ਹੋਰ ਖਬਰ ਇਹ ਵੀ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚੋਂ ਹੀ ਆ ਕਿ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਕਿਹਾ ਕਿ ਸ਼ੰਭੂ ਬਾਰਡਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਖੋਲ੍ਹਿਆ ਜਾਵੇ। ਇਹ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਇਹ ਗੱਲ ਕਹੀ ਆ ਕਿ ਸ਼ੰਭੂ ਬਾਰਡਰ ਜਿਹੜਾ ਆ ਉਹਨੂੰ ਇੱਕ ਹਫ਼ਤੇ ਦੇ ਅੰਦਰ ਖੋਲ੍ਹਣ ਦੇ ਨਿਰਦੇਸ਼ ਦਿੱਤੇ ਗਏ ਨੇ। ਸੋ ਖੈਰ ਇਹਨੂੰ ਲੈ ਕੇ ਜੀ ਇਹ ਤਕਰੀਬਨ 4-5 ਮਹੀਨੇ ਹੋ ਗਏ ਨੇ, ਤੁਹਾਨੂੰ ਪਤਾ ਕਿ ਬੈਰੀਕੇਡ ਲਾ ਕੇ ਜਿਹੜਾ ਆਵਾਜਾਈ ਨੂੰ ਬੰਦ ਕਰ ਦਿੱਤਾ ਗਿਆ ਸੀਗਾ। ਕਿਸਾਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਨਹੀਂ ਬੰਦ ਕੀਤਾ, ਜਿਹੜੇ ਲੋਕ ਉੱਥੇ ਪਟੀਸ਼ਨ ਵਗੈਰਾ ਲੈ ਕੇ ਗਏ ਨੇ ਅਦਾਲਤ ਦੇ ਵਿੱਚ, ਕਿਸਾਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਥੋੜ੍ਹਾ ਸੜਕਾਂ ਰੋਕੀਆਂ, ਅਸੀਂ ਸੜਕਾਂ ਤਾਂ ਜਿਹੜਾ ਰੋਕੀਆਂ ਸਰਕਾਰ ਨੇ। ਅੱਛਾ, ਹੁਣ ਵੀ ਦੇਖੋ ਤੁਸੀਂ ਆਹ ਜੀ ਇੱਕ ਹੈਗੇ ਨੇ ਇੱਥੋਂ ਹਰਿਆਣੇ ਦੇ, ਮੈਂ ਮੰਤਰੀ ਦੀ ਇੱਕ ਰਿਪੋਰਟ ਦੇਖ ਰਿਹਾ ਸੀਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਹਾਈ ਕੋਰਟ ਨੇ ਸੜਕ ਖੋਲ੍ਹਣ ਦਾ ਨਿਰਦੇਸ਼ ਦਿੱਤਾ, ਉਹਨਾਂ ਨੇ ਇਹ ਥੋੜ੍ਹਾ ਕਿਹਾ ਕਿ ਤੁਸੀਂ ਦਿੱਲੀ ਨੂੰ ਚਲੇ ਜਾਓ, ਤੁਸੀਂ ਦਿੱਲੀ ਕੀ ਕਰਨ ਜਾਣਾ, ਮੰਤਰੀ ਇੱਥੇ ਆ ਜਾਣਗੇ ਤੁਹਾਡੇ ਨਾਲ ਗੱਲ ਕਰਨ ਲਈ। ਇੱਥੇ ਤਾਂ ਚਲੋ ਸਾਡੇ ਵਜ਼ੀਰੇ ਆਲਾ ਸਾਹਿਬ bhagwant mann ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਗੁਜਰਾਤ ਤੋਂ ਪ੍ਰਧਾਨ ਮੰਤਰੀ ਮੋਦੀ ਦਿੱਲੀ ਕੀ ਕਰਨ ਆਏ ਸੀ, ਜਦੋਂ ਦੇਸ਼ ਦੀ ਸਰਕਾਰ ਦਿੱਲੀਓਂ ਚੱਲਦੀ ਹੈ ਤਾਂ ਕੋਈ ਜਿਹੜਾ ਧਰਨਾ ਪ੍ਰਦਰਸ਼ਨ ਜੇ ਕੋਈ ਕਰਨਾ ਚਾਹੁੰਦਾ ਤੇ ਪ੍ਰੋਟੈਸਟ ਕਰਨਾ ਚਾਹੁੰਦਾ, ਇਹ ਫੇਰ ਹੋਰ ਉਹ ਕਿੱਥੇ ਜਾਣ। ਅੱਛਾ, ਇਹ ਚਲੋ ਇਹਨਾਂ ਨੇ ਜਿਹੜੇ ਆਪਣੇ ਹੈਗੇ ਨੇ ਪੰਧੇਰ ਸਾਹਿਬ, ਇਹਨਾਂ ਨੇ ਕਿਹਾ ਕਿ ਅਸੀਂ ਦੋਨਾਂ ਫੋਰਮਾਂ ਦੀਆਂ ਜਿਹੜੀਆਂ ਵੀ ਜਾਂ ਜਿੰਨੇ ਵੀ ਜਿਹੜੀਆਂ ਅੰਦੋਲਨ ਕਰ ਰਹੀਆਂ ਧਿਰਾਂ ਆ ਉਹਨਾਂ ਦੀ ਮੀਟਿੰਗ ਸੱਦ ਲਈ ਆ ਤੇ ਉਹਦੇ ਵਿੱਚ ਅਸੀਂ ਇਸ ਗੱਲ ਦਾ ਫੈਸਲਾ ਕਰਾਂਗੇ ਕਿ ਹੁਣ ਜਿਹੜਾ ਅੰਦੋਲਨ ਨੂੰ ਕਿਸ ਤਰੀਕੇ ਨਾਲ ਕਿੱਧਰ ਨੂੰ ਲੈ ਕੇ ਵਧਣਾ, ਜਦੋਂ ਸੜਕਾਂ ਖੁੱਲ੍ਹਦੀਆਂ ਨੇ ਜਾਂ ਇਹਦੇ ਤੇ ਕੀ ਅੱਗੇ ਚਾਰਾਜੋਈ ਕੀ ਹੁੰਦੀ ਆ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਬੀਤੇ ਦਿਨਾਂ ਦੇ ਵਿੱਚ ਇਸ ਤਰੀਕੇ ਦੀਆਂ ਵੀ ਰਿਪੋਰਟਾਂ ਆਈਆਂ ਸੀਗੀਆਂ ਕਿ ਕੁਝ ਜਿਹੜੇ ਆ ਉੱਥੇ ਦੇ ਜਿਹੜੇ ਵਪਾਰੀ ਵਰਗ ਆ ਉਹ ਵੀ ਇਸ ਗੱਲ ਤੋਂ ਨਾਰਾਜ਼ ਆ ਕਿ ਜੀ ਸੜਕਾਂ ਰੁਕੀਆਂ ਹੋਈਆਂ ਨੇ ਕਿਸਾਨਾਂ ਦੇ ਖਿਲਾਫ ਆ ਉਹ ਵੀ, ਜਾਂ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ। ਜਾਂ ਅਕਸਰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖਦੇ ਹਾਂ ਜੀ ਕਿ ਕਿੰਨਾ ਕੁ ਜਿਹੜਾ ਵੀ ਹਰੇਕ ਜਥੇਬੰਦੀ ਉੱਠ ਕੇ ਧਰਨਾ ਲਾ ਦਿੰਦੀ ਆ ਜਾਂ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੀ ਆ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਇਹਦੇ ਨਾਲ ਰੁਕਾਵਟਾਂ ਆਉਂਦੀਆਂ ਤੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਦੁਸ਼ਵਾਰੀਆਂ ਦਾ, ਰੋਕਾਂ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ। ਦੇਖੋ, ਇਹ ਇਨ ਅ ਵੇ ਇੱਕ ਪਾਸਿਓਂ ਤਾਂ ਗੱਲ ਇਹ ਸਹੀ ਵੀ ਆ ਕਿ ਜਦੋਂ ਜਿਹੜਾ ਇਹ ਅੰਦੋਲਨ ਨੂੰ ਲੈ ਕੇ, ਪਰ ਜੇਕਰ ਤੁਸੀਂ ਇਸ ਤਰੀਕੇ ਨਾਲ ਜਿਹੜਾ ਆਪਾਂ ਰੁਕਾਵਟਾਂ ਲਾਉਣੀਆਂ ਸ਼ੁਰੂ ਕਰ ਦੇਵਾਂਗੇ ਤਾਂ ਫਿਰ ਜਮਹੂਰੀਅਤ ਕਿੱਥੇ ਰਹਿ ਜਾਵੇਗੀ। ਜਮਹੂਰੀਅਤ ਦੀ ਖੂਬਸੂਰਤੀ ਇਹ ਹੁੰਦੀ ਆ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਜਦੋਂ ਸਰਕਾਰਾਂ ਤਾਂ ਪੁਰਾਣੇ ਸਮਿਆਂ ਦੇ ਵਿੱਚ ਵੀ ਚੱਲਦੀਆਂ ਸੀ, ਜਦੋਂ ਰਾਜੇ ਮਹਾਰਾਜੇ ਸੀ, ਜਾਂ ਅੱਜ ਵੀ ਸਾਊਦੀ ਅਰੇਬੀਆ ਦੇ ਵਿੱਚ ਸਰਕਾਰ ਤਾਂ ਚੱਲਦੀ ਆ ਨਾ, ਚਾਈਨਾ ਦੇ ਵਿੱਚ ਵੀ ਜਾਂ ਰਸ਼ੀਆ ਦੇ ਵਿੱਚ ਵੀ, ਉੱਥੇ ਦੀ ਕਹਿਣ ਨੂੰ ਤਾਂ ਉਹ ਵੀ ਡੈਮੋਕ੍ਰੇਸੀ ਹੀ ਆ, ਪਰ ਉੱਥੇ ਕੀ ਤਰੀਕੇ ਦਾ ਸਿਸਟਮ ਹੈ ਉਹ ਵੀ ਸਾਨੂੰ ਪਤਾ ਹੀ ਆ। ਸੋ ਸਰਕਾਰਾਂ ਤਾਂ ਚੱਲਦੀਆਂ ਹੀ ਆ ਉੱਥੇ ਵੀ। ਤੇ ਜੇਕਰ ਤੁਸੀਂ ਜਮਹੂਰੀਅਤ ਕਹਿੰਦੇ ਆ ਕਿ ਲੋਕਾਂ ਨੇ ਲੋਕਤੰਤਰ ਦੇ ਵਿੱਚ ਵੋਟਾਂ ਪਾ ਕੇ ਆਪਣੀ ਸਰਕਾਰ ਚੁਣੀ ਆ, ਗੱਲ ਸਿਰਫ ਸਰਕਾਰ ਚੁਣਨ ਦੀ ਨਹੀਂ ਹੁੰਦੀ। ਜੇਕਰ ਸਿਰਫ ਸਰਕਾਰ ਚੁਣਨ ਤੱਕ ਜਮਹੂਰੀਅਤ ਹੋਵੇ ਨਾ, ਫਿਰ ਤਾਂ ਇਹ ਰਾਜਾਸ਼ਾਹੀ ਤੋਂ ਕੋਈ ਖਾਸ ਵੱਖਰੀ ਚੀਜ਼ ਹੈ ਨਹੀਂ। 5 ਸਾਲ ਬਾਅਦ ਸਾਨੂੰ ਮੌਕਾ ਮਿਲਣਾ, 5 ਸਾਲਾਂ ਬਾਅਦ ਵੋਟ ਕਰਕੇ ਚਾਹੇ ਇਹਨੂੰ ਚੁਣ ਲਓ ਚਾਹੇ ਇਹਨੂੰ ਚੁਣ ਲਓ। ਲੋਕਤੰਤਰ ਨਾਮ ਹੁੰਦਾ ਜਿਹੜਾ ਲੋਕਾਂ ਦੀ 5 ਸਾਲ ਜਿਹੜੀ ਆ ਲਗਾਤਾਰ ਉਹ ਸ਼ਮੂਲੀਅਤ ਦਾ ਜਿਹੜਾ ਲੋਕਾਂ ਦਾ ਇਹ ਤੰਤਰ ਆ ਨਾ, ਵੀ ਜਿਹੜਾ ਸਾਰੀ ਸਰਕਾਰ ਚੱਲਦੀ ਆ ਉਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਕਿੱਦਾਂ ਹੁੰਦੀ ਆ ਕਿ ਜਦੋਂ ਕੋਈ ਕਾਨੂੰਨ, ਕੋਈ ਨੀਤੀ ਲੋਕਾਂ ਦੇ ਪੱਖ ਦੀ ਨਹੀਂ ਹੁੰਦੀ, ਜਿਵੇਂ 3 ਕਾਨੂੰਨ ਸੀਗੇ, ਲੋਕਾਂ ਨੇ ਜਾ ਕੇ ਉਹਦੇ ਖਿਲਾਫ ਜਿਹੜੇ ਆ ਉਹ ਪ੍ਰੋਟੈਸਟ ਕੀਤਾ ਤੇ ਆਪਣਾ ਜਿਹੜਾ ਉਹਨਾਂ ਨੇ ਪ੍ਰੋਟੈਸਟ ਇਹ ਦਰਜ ਕਰਵਾਇਆ ਕਿ ਸਾਨੂੰ ਇਹ ਕਾਨੂੰਨ ਨਹੀਂ ਪਸੰਦ। ਇਸੇ ਤਰੀਕੇ ਨਾਲ ਜੇਕਰ ਕੋਈ ਲੋਕਾਂ ਨੂੰ ਲੱਗਦਾ ਹੋਵੇ ਕਿ ਸਾਡੀ ਆਹ ਮੰਗ ਆ ਤੇ ਇਹਦੇ ਤੇ ਸਰਕਾਰ ਕੰਮ ਨਹੀਂ ਕਰ ਰਹੀ, ਤਾਂ ਵੀ ਜਿਹੜਾ ਜਮਹੂਰੀਅਤ ਦੇ ਵਿੱਚ ਆਵਾਮ ਜਾ ਕੇ ਜਿਹੜਾ ਉਹ ਪ੍ਰੋਟੈਸਟ ਕਰਨ ਦਾ ਉਹਨੂੰ ਹੱਕ ਹੁੰਦਾ। ਜੇਕਰ ਤੁਸੀਂ ਇਹ ਕਹਿੰਦੇ ਆ ਜੀ ਕਿ ਵੀ ਇਹਨਾਂ ਦੇ ਕਰਕੇ ਨੁਕਸਾਨ ਹੁੰਦਾ, ਸਟੇਟ ਦਾ ਨੁਕਸਾਨ ਹੁੰਦਾ, ਪੈਸੇ ਖਰਾਬ ਹੁੰਦੇ ਆ, ਤਾਂ ਫਿਰ ਜਿਹੜੀਆਂ ਸਰਕਾਰਾਂ ਆ, ਹੁਣ ਆਹ ਕੱਲ ਜਲੰਧਰ ਜਿਮਨੀ ਚੋਣ ਹੋ ਕੇ ਹਟੀ ਆ ਤੇ ਬੜਾ ਰੌਲਾ ਪੈ ਰਿਹਾ ਜੀ 55% ਜਿਹੜਾ ਵੋਟ ਪਰਸੈਂਟ ਬਹੁਤ ਹੇਠਾਂ ਰਿਹਾ। ਹੁਣ ਤੁਸੀਂ ਹਜੇ ਤੱਕ ਲੋਕਾਂ ਦੇ ਹੱਥ 'ਚੋਂ ਤੇ ਲਿਟਰਲੀ ਇਹ ਮੈਂ ਕੋਈ ਕਹਾਵਤਨ ਜਾਂ ਉਦਾਂ ਨਹੀਂ ਕਹਿ ਰਿਹਾ ਕਿ ਲੋਕਾਂ ਦੇ ਹੱਥ ਤੋਂ ਪਹਿਲੀ ਜਿਹੜੀ ਆ ਸ਼ਾਹੀ ਨਹੀਂ ਸੀ ਲੱਥੀ ਤਾਂ ਦੂਜੀਆਂ ਵੋਟਾਂ ਆ ਗਈਆਂ। ਲਿਟਰਲੀ ਜਿਹੜੀ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਇਹ ਕਿਹਾ ਗਿਆ, ਕਿਉਂਕਿ ਮੈਂ ਖਬਰ ਸੁਣੀ ਸੀ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਹੁਣ ਦੂਸਰੇ ਉਂਗਲੀ ਤੇ ਜਿਹੜਾ ਇਹ ਸ਼ਾਹੀ ਲੱਗੂਗੀ ਵੀ ਜਿਹੜਾ ਇਹ, ਕਿਉਂਕਿ ਪਹਿਲੀ ਹਜੇ ਲੋਕ ਸਭਾ ਚੋਣਾਂ ਦੀ ਜਿਹੜੀ ਸ਼ਾਹੀ ਆ ਉਹ ਲੋਕਾਂ ਦੀਆਂ ਉਂਗਲਾਂ ਤੋਂ ਹਜੇ ਤੱਕ ਫਿੱਕੀ ਨਹੀਂ ਹੋਈ ਤੇ ਦੂਸਰੀ ਚੋਣ ਵੀ ਆ ਗਈ ਸੀ। ਸੋ ਉਹ ਜਿਹੜੇ ਖਰਚੇ ਆ, ਜਿਹੜੇ ਤੁਹਾਡੇ ਐਮਐਲਏ ਤੁਹਾਨੂੰ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਚਲੇ ਜਾਂਦੇ ਆ, ਉਹ ਖਰਚੇ ਨਹੀਂ ਲੋਕਾਂ ਤੇ ਪੈਂਦੇ। ਤੁਸੀਂ ਸਿਰਫ ਪ੍ਰੋਟੈਸਟ ਕਰਨ ਵਾਲੀ ਧਿਰ ਦੇ ਉੱਤੇ ਸਾਰੇ ਜਣੇ ਆਪਣਾ ਜਿਹੜਾ ਰਾਸ਼ਨ ਪਾਣੀ ਲੈ ਕੇ ਚੜ ਜਾਂਦੇ ਨੇ ਕਿ ਜੀ ਇਹ ਪ੍ਰੋਟੈਸਟ ਕਰਦੇ ਨੇ ਤੇ ਲੋਕਾਂ ਦੇ ਰਾਹ ਰੋਕਦੇ ਨੇ। ਡੈਫੀਨੇਟਲੀ ਇੱਕ ਕੰਸੈਂਸਸ ਹੋਣਾ ਚਾਹੀਦਾ ਜਦੋਂ ਕਿਤੇ ਪ੍ਰੋਟੈਸਟ ਕਰਨਾ ਹੋਵੇ, ਉਹਦੇ ਲਈ ਕੋਈ ਤੌਰ ਤਰੀਕੇ ਹੋਣੇ ਚਾਹੀਦੇ ਆ। ਪਰ ਉਹ ਤੌਰ ਤਰੀਕੇ ਜੇਕਰ ਤੁਸੀਂ ਬਣਾਓਗੇ ਵੀ ਇਸ ਤਰੀਕੇ ਨਾਲ ਪ੍ਰੋਟੈਸਟ ਕਰਨਾ, ਇਦਾਂ ਲੋਕਾਂ ਨੇ ਜਾ ਕੇ ਜਿਹੜੇ ਆਪਣੇ ਧਰਨੇ ਪ੍ਰਦਰਸ਼ਨ ਕਰਨੇ ਆ, ਪਰ ਉਹਦੇ ਨਾਲ ਦੀ ਨਾਲ ਫਿਰ ਇਹ ਵੀ ਗੱਲਾਂ ਹੋਣੀਆਂ ਚਾਹੀਦੀਆਂ ਕਿ ਫਿਰ ਸਰਕਾਰ ਨੂੰ ਵੀ ਇਹ ਜਿਹੜਾ ਗੱਲ ਨਿਰਧਾਰਿਤ ਹੋਣੀ ਚਾਹੀਦੀ ਹੈ ਕਿ ਜੇਕਰ ਲੋਕ ਆ ਕੇ ਪ੍ਰੋਟੈਸਟ ਕਰਦੇ ਨੇ ਤਾਂ ਭਾਈ ਫਿਰ ਤੁਸੀਂ ਉਹਨਾਂ ਦੀ ਗੱਲ ਵੀ ਸੁਣਨੀ ਆ, ਇਹ ਨਹੀਂ ਕਿ ਲੋਕੀ ਉੱਥੇ ਬੈਠੇ ਰਹਿਣ। ਹੁਣ ਜਿਹੜਾ ਉਹ ਕਿੰਨਾ ਲੰਬਾ ਸਮਾਂ ਲੋਕ ਜਿਹੜੇ ਆਪਣੇ ਆ ਉਹ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਤੇ ਜਾ ਕੇ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਫੈਸਲਾ ਕੀਤਾ ਤਿੰਨੇ ਜਿਹੜੇ ਆ ਕਾਨੂੰਨਾਂ ਨੂੰ ਵਾਪਸ ਲੈਣ ਦਾ। ਤੇ ਨਾਲੇ ਵੈਸੇ ਵੀ ਜਦੋਂ ਹੁਣ ਅਸੀਂ ਪਾਕਿਸਤਾਨ ਨੂੰ ਜਮਹੂਰੀਅਤ ਕਿਉਂ ਨਹੀਂ ਕਹਿੰਦੇ, ਕਿਉਂ ਨਹੀਂ ਕਹਿੰਦੇ ਕਿ ਉੱਥੇ ਜਿਹੜੀ ਆ ਰੀਅਲ ਡੈਮੋਕ੍ਰੇਸੀ ਆ? ਕਿਉਂਕਿ ਜਦੋਂ ਅਸੀਂ ਦੇਖਦੇ ਆ ਕਿ ਜਦੋਂ ਲੋਕੀ ਆਪਣਾ ਉਹ ਜਿਹੜਾ ਸਮੇਂ ਦੀ ਸਰਕਾਰ ਦੇ ਪ੍ਰਤੀ ਆਪਣੀ ਕੋਈ ਵੀ ਮੰਗ ਰੱਖਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਜੇਕਰ ਕੋਈ ਪੋਲੀਟੀਕਲ ਪਾਰਟੀ ਉਹਨਾਂ ਨੂੰ ਲੀਡ ਕਰਦੀ ਆ ਤੇ ਜਿਹੜੀ ਵੀ ਪਾਰਟੀ ਸਰਕਾਰ ਦੇ ਵਿੱਚ ਹੁੰਦੀ ਆ, ਜਿਹੜੀ ਐਸਟੈਬਲਿਸ਼ਮੈਂਟ ਆ, ਜਿਹੜੀ ਪਾਕਿਸਤਾਨ ਦੀ ਆਰਮੀ ਆ, ਉਹਨਾਂ ਦੇ ਨਾਲ ਮਿਲ ਕੇ ਉਹ ਲੋਕਾਂ ਤੇ ਆਪਾਂ ਦੇਖਦੇ ਕਿਸ ਲੈਵਲ ਦਾ ਤਸ਼ੱਦਦ ਜਿਹੜਾ ਉਹ ਪਿਛਲੇ ਸਾਲ 2 ਸਾਲ ਦਾ ਹੋਇਆ। ਇਮਰਾਨ ਖਾਨ ਸਾਹਿਬ ਠੀਕ ਹੈ, ਉਹ ਕਿਹਾ ਜਾ ਸਕਦਾ ਕਿ ਉਹ ਵੀ ਪ੍ਰਧਾਨ ਮੰਤਰੀ ਰਹੇ, ਉਹ ਵੀ ਪਾਵਰ ਪਲੇ ਦੇ ਵਿੱਚ ਉਹਨਾਂ ਦਾ ਹਿੱਸਾ ਰਿਹਾ, ਪਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਹੇਠਾਂ ਆਉਂਦੇ ਨੇ, ਉਹਨਾਂ ਦੀ ਜਿਹੜੀ ਆ ਕੁਰਸੀ ਜਾਂਦੀ ਆ, ਉਸ ਤੋਂ ਬਾਅਦ ਉਹਨਾਂ ਨੇ ਇੱਕ ਪੋਲੀਟੀਕਲ ਮੂਵਮੈਂਟ ਲੀਡ ਕੀਤੀ, ਇੱਕ ਡੈਮੋਕ੍ਰੈਟਿਕ ਜਿਹੜਾ ਵੇ ਦੇ ਨਾਲ ਉਹ ਆਪਣੇ ਮੁਲਕ ਦੇ ਵਿੱਚ ਜਿਹੜਾ ਦੁਬਾਰਾ ਉਹਨਾਂ ਨੇ ਆਪਣੀ ਪਾਰਟੀ ਨੂੰ ਰਿਵਾਈਵ ਕੀਤਾ। ਜਿਹੜੀ ਇਮਰਾਨ ਖਾਨ ਦੀ ਪਾਰਟੀ ਹਰੇਕ ਜਿਮਨੀ ਚੋਣ ਹਾਰ ਰਹੀ ਸੀਗੀ, ਉਹੀ ਇਮਰਾਨ ਖਾਨ ਦੀ ਪਾਰਟੀ ਨੇ 8 ਫੈਬਰੂਅਰੀ ਨੂੰ ਵੀ ਏਡੀ ਵੱਡੀ ਜਿੱਤ ਹਾਸਲ ਕੀਤੀ ਆ, ਨਾ ਕਿ ਉਹਨਾਂ ਕੋਲ ਚੋਣ ਨਿਸ਼ਾਨ ਸੀਗਾ, ਨਾ ਹੀ ਉਹਨਾਂ ਦੇ ਕੋਲ ਜਿਹੜਾ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਦਿੱਤਾ ਗਿਆ, ਕਿਉਂਕਿ ਲੋਕੀ ਉਹਨਾਂ ਦੇ ਨਾਲ ਸੀਗੇ। ਪਰ ਲੋਕਾਂ ਨੂੰ ਆਪਣੀ ਉੱਥੇ ਜਿਹੜੀ ਆ ਉਹਨਾਂ ਨੂੰ ਗੱਲ ਵਿਅਕਤ ਕਰਨ ਦਾ ਹੱਕ ਹੀ ਨਹੀਂ ਦਿੰਦੇ ਉਹ ਜਿਹੜੇ ਉੱਥੇ ਐਸਟੈਬਲਿਸ਼ਮੈਂਟ ਵਾਲੇ ਆ ਜਾਂ ਜਿਹੜੀ ਵੀ ਸਰਕਾਰ ਹੁੰਦੀ ਆ ਸਮੇਂ ਦੀ। ਇਸੇ ਕਰਕੇ ਆਪਾਂ ਕਹਿੰਦੇ ਕਿ ਉਹ ਅਸਲੀ ਜਮਹੂਰੀਅਤ ਨਹੀਂ ਹੈਗੀ, ਉਹ ਅਸਲੀ ਲੋਕਤੰਤਰ ਨਹੀਂ ਹੈਗਾ, ਕਿਉਂਕਿ ਅਸਲੀ ਲੋਕਤੰਤਰ ਦੇ ਵਿੱਚ ਜਿੱਥੇ ਸਰਕਾਰਾਂ ਨੂੰ ਸਰਕਾਰਾਂ ਚਲਾਉਣ ਦਾ ਹੱਕ ਹੁੰਦਾ ਲੋਕਾਂ ਦੀ ਵੋਟ ਦੇ ਨਾਲ, ਉੱਥੇ ਹੀ ਜਿਹੜੇ ਲੋਕਾਂ ਨੇ ਵੋਟ ਪਾ ਕੇ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਹਾਊਸ ਦੇ ਵਿੱਚ ਪਹੁੰਚਾਇਆ, ਉਹਨਾਂ ਲੋਕਾਂ ਨੂੰ ਇਹ ਵੀ ਹੱਕ ਆ ਕਿ ਉਹ ਆਪਣਾ ਧਰਨਾ ਪ੍ਰਦਰਸ਼ਨ ਕਰ ਸਕਣ। ਸੋ ਇਹਦੇ ਵਿੱਚ ਡੈਫੀਨਿਟਲੀ ਇਹਦੇ ਤੇ ਗੱਲ ਜ਼ਰੂਰ ਹੋਣੀ ਚਾਹੀਦੀ ਹੈ। It is a debatable issue ਕਿ ਪ੍ਰਦਰਸ਼ਨ ਕਿੱਦਾਂ ਹੋਣ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਨਾ ਪੈਣ, ਇਹਦੇ ਤੇ ਵੀ ਜਿਹੜਾ ਗੱਲਬਾਤ ਹੋਣੀ ਚਾਹੀਦੀ ਆ। ਤੇ ਇਹ ਵੀ ਹੋਣਾ ਚਾਹੀਦਾ ਕਿ ਜਿਹੜੇ ਕਿਸਾਨ ਆ ਉਹਨਾਂ ਨੂੰ ਵੀ ਵੇਖਣਾ ਚਾਹੀਦਾ ਕਿ ਅਸੀਂ ਕਿਸ ਤਰੀਕੇ ਨਾਲ ਜਿਹੜਾ ਕਿ ਅਸੀਂ ਹਰ ਰੋਜ਼ ਕੋਈ ਇਦਾਂ ਦਾ ਕੰਮ ਨਾ ਕਰੀਏ ਤਾਂ ਕਿ ਲੋਕਾਂ ਦਾ ਜਿਹੜਾ ਸਾਡੇ ਪ੍ਰਤੀ ਪਿਆਰ ਆ ਉਹ ਦੂਜੇ ਪਾਸੇ ਬਦਲ ਜਾਵੇ। ਪਰ ਇਹ ਜ਼ਰੂਰ ਹੈ ਕਿ ਤੁਸੀਂ ਜਿਹੜਾ ਕਿਸਾਨੀ ਧਿਰ ਦੇ ਉੱਤੇ ਜਾਂ ਕਿਸੇ ਵੀ ਜਿਹੜੀ ਆ ਪ੍ਰੋਟੈਸਟ ਕਰ ਰਹੀ ਧਿਰ ਦੇ ਉੱਤੇ ਇਹਨਾਂ ਡੈਮੋਕ੍ਰੇਸੀ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਭਾਈ ਤੁਸੀਂ ਇਦਾਂ ਪ੍ਰੋਟੈਸਟ ਨਾ ਕਰੋ, ਤੁਸੀਂ ਇਦਾਂ ਨਾ ਕਰੋ, ਕਿਉਂਕਿ ਐਂਡ ਆਫ ਦਾ ਡੇ ਜਮਹੂਰੀਅਤ ਦਾ ਮਤਲਬ ਹੀ ਇਹ ਹੈ ਕਿ ਜਮਹੂਰ ਜਿਹੜੀ ਆਵਾਮ ਆ ਉਹ ਆਪਣੀ ਗੱਲ ਜਿਹੜੀ ਆ ਉਹ ਖੁੱਲ੍ਹ ਕੇ ਕਹਿ ਸਕਣ। ਅਦਰਵਾਈਜ਼ ਜਿਹੜੀਆਂ ਸਰਕਾਰਾਂ ਤਾਂ ਉਹ ਸਾਊਦੀ ਅਰੇਬੀਆ ਦੇ ਵਿੱਚ ਤੇ ਚਾਈਨਾ ਦੇ ਵਿੱਚ ਵੀ ਚੱਲੀ ਜਾਂਦੀਆਂ। ਸੋ ਖੈਰ, ਜਿਹੜੇ ਆ ਬਹੁਤ ਸਾਰੇ ਹੋਰ ਵੀ ਮਸਲੇ ਸੀਗੇ ਜੀ। ਹੁਣ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਜਲੰਧਰ ਜਿਮਨੀ ਚੋਣ ਦਾ ਨਤੀਜਾ ਵੀ ਆ ਜਾਣਾ। ਉਧਰ ਨਾਲ ਦੀ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਅੰਤਰਰਾਸ਼ਟਰੀ ਪੱਧਰ ਤੇ ਜੀ ਤਾਂ ਜਿਹੜਾ ਨੇਟੋ ਨੇ, ਹਾਲਾਂਕਿ ਉਹਨਾਂ ਨੇ ਇੱਕ ਵਾਰ ਫੇਰ ਇਹ ਗੱਲ ਕਿਹਾ ਕਿ ਯੂਕਰੇਨ ਨੂੰ ਉਹ ਨੇਟੋ ਦੇ ਵਿੱਚ ਸ਼ਾਮਲ ਕਰਨ ਦੇ ਬਾਰੇ ਉਹ ਤਕਰੀਬਨ ਲੱਗ ਰਿਹਾ ਕਿ ਉਹ ਤੈਅ ਨੇ, ਪਰ ਜਿੰਨਾ ਚਿਰ ਜਿਹੜੀ ਆ ਵਾਰ ਆ ਯੂਕਰੇਨ ਤੇ ਰਸ਼ੀਆ ਦਾ ਜਿਹੜਾ ਕਨਫਲਿਕਟ ਆ ਇਹ ਨਹੀਂ ਖਤਮ ਹੁੰਦਾ, ਓਨਾ ਚਿਰ ਇਸ ਸਮੇਂ ਵੱਲੋਂ ਨਹੀਂ ਸੋਚਿਆ ਜਾ ਸਕਦਾ। ਤੇ ਬਾਕੀ ਜਿਹੜਾ ਨੇਟੋ ਤੇ ਆਪਾਂ ਗੱਲ ਕਰਦੇ ਆ, ਉੱਥੇ ਜਿਹੜਾ ਇਹ 75ਵੀਂ ਜਿਹੜੀ ਐਨੀਵਰਸਰੀ ਆ ਇਹ ਖਤਮ ਹੋਈ ਆ। ਅਗਲੇ ਵੀਲੌਗ ਦੇ ਵਿੱਚ ਇਹਦੀ ਮੁਕੰਮਲ ਤੌਰ ਤੇ ਗੱਲ ਕਰਦੇ ਆ ਕਿ ਨੇਟੋ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ ਕਿਸ ਤਰੀਕੇ ਨਾਲ। ਸੋ ਖੈਰ, ਜੇਕਰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਰੋਜ਼ ਤੁਹਾਡੇ ਨਾਲ ਜੁੜੀਦਾ, ਜਿੰਨੀਆਂ ਵੀ ਜਿਹੜੀਆਂ ਜ਼ਰੂਰੀ ਖਬਰਾਂ ਹੁੰਦੀਆਂ ਕੋਸ਼ਿਸ਼ ਕਰੀਦੀਆਂ ਕਿ ਤੁਹਾਡੇ ਤੱਕ ਪਹੁੰਚਾਈਏ, ਤੇ ਇਸੇ ਤਰੀਕੇ ਨਾਲ ਅੰਤਰਰਾਸ਼ਟਰੀ ਪੱਧਰ ਤੇ ਜੋ ਕੁਝ ਵੀ ਹੋ ਰਿਹਾ ਉਹ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਦੀ ਆ। ਸੋ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਦਿਓ ਤੇ ਟਿਕਟੌਕ ਵਾਲਿਓ ਬੇਨਤੀ ਆ ਕਿ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਧੰਨਵਾਦ।